ਹਾਂਜੀ ਵਾਹਿਗੁਰੂ ਜੀ ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰੀ ਖਾਸ ਅਪੀਲ ਹੈ ਪੰਜਾਬ ਤੋਂ ਬਾਹਰ ਰਹਿੰਦੇ ਮੇਰੇ ਪੰਜਾਬੀ ਭਰਾਵਾਂ ਨੂੰ ਚਾਹੇ ਉਹ ਜੂਪੀ ਰਹਿੰਦੇ ਆ ਚਾਹੇ ਉਹ ਐਮਪੀ ਰਹਿੰਦੇ ਆ ਚਾਹੇ ਉਹ ਬੰਗਾਲ ਰਹਿੰਦੇ ਆ ਚਾਹੇ ਉਹ ਕਰਨਾਟਕਾ ਰਹਿੰਦੇ ਆ ਚਾਹੇ ਤਾਮਿਲਨਾਡੂ ਕਿਤੇ ਵੀ ਰਹਿੰਦੇ ਕਿਸੇ ਵੀ ਸੂਬੇ ਚ ਹਰਿਆਣਾ ਰਾਜਸਥਾਨ ਕਿਤੇ ਵੀ ਰਹਿੰਦੇ ਮੇਰੀ ਇਹ ਅਪੀਲ ਉਹਨਾਂ ਲਈ ਹੈ ਕਿਉਂਕਿ ਮੈਂ ਅੱਜ ਬੈਠਾ ਕਿਸਾਨੀ ਮੋਰਚੇ ਤੇ ਅਸੀਂ ਬੈਠੇ ਆ ਤੇ ਮੇਰੇ ਨਾਲ ਬਾਈ ਬੈਠੇ ਨੇ ਐਮਪੀ ਤੋਂ ਮੱਧ ਪ੍ਰਦੇਸ਼ ਤੋਂ ਆਏ ਹੋਏ ਸਾਰੇ ਆ ਬਾਈ ਮੱਧ ਪ੍ਰਦੇਸ਼ ਤੋਂ ਆਏ ਨੇ ਮੋਰਚੇ ਦੇ ਵਿੱਚ ਹਿੱਸਾ ਲੈਣ ਦੇ ਲਈ ਤਾਂ ਮੈਂ ਇਹਨਾਂ ਨੂੰ ਇੱਕ ਅਪੀਲ ਬੇਨਤੀ ਕੀਤੀ ਪੁੱਛਿਆ ਮਹਾਬਾਈ ਤੁਹਾਡੇ ਬੱਚੇ ਪੰਜਾਬੀ ਬੋਲੀ ਨਾਲ ਜੁੜੇ ਹੋਏ ਆ ਇਹ ਕਹਿੰਦੇ ਬਾਈ ਬਹੁਤ ਇਹ ਨਹੀਂ ਮਾਰੇ ਮੋٹے ਹੀ ਆ ਤਾਂ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਇਹਨਾਂ ਨੂੰ ਵੀ ਕਹੀ ਤੇ ਸੋਨ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਬੈਠੇ ਆ ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਪੰਜਾਬੀ ਜਿਹੜੀ ਹੈਗੀ ਆ ਸਕੂਲਾਂ 'ਚ ਨਹੀਂ ਪੜਾਈ ਜਾਂਦੀ ਥੋੜੇ-ਮੋٹے ਹਰਿਆਣੇ ਦੇ ਕੁਝ ਜ਼ਿਲ੍ਹੇ ਹੋਣਗੇ ਇੱਥੇ ਪੜਾਈ ਜਾਂਦੀ ਹੋਣੀ ਆ ਜਾਂ ਮਾੜਾ-ਮਾੜਾ ਰਾਜਸਥਾਨ 'ਚ ਹੋਣੀ ਆ ਤੇ ਨਹੀਂ ਬਾਕੀ ਸੂਬਿਆਂ 'ਚ ਪੰਜਾਬੀ ਨਹੀਂ ਪੜਾਈ ਜਾਂਦਾ ਤਾਂ ਮੈਂ ਤੁਹਾਨੂੰ ਖਾਸ ਅਪੀਲ ਕਰਦਾ ਕਿ ਕਿਸੇ ਵੀ ਕੌਮ ਦਾ ਜਿਹੜਾ ਮੁੱਢ ਹੁੰਦਾ ਹੈ ਕਿਸੇ ਕੌਮ ਦੀ ਪਛਾਣ ਹੁੰਦੀ ਆ ਉਹਦੀ ਬੋਲੀ ਹੁੰਦੀ ਆ ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਆ ਉਸ ਤੋਂ ਬਾਅਦ ਉਸ ਕੌਮ ਦਾ ਨਾਮ ਉਹ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ ਹੈ ਉਹ ਦੁਨੀਆ ਤੋਂ ਖਤਮ ਹੋ ਜਾਂਦੀ ਆ ਕੌਮ ਜਿਹੜੀ ਕਾਮ ਦੀ ਬੋਲੀ ਮਰ ਜਾਂਦੀ ਹੈ ਤੁਹਾਡਾ ਇਤਿਹਾਸ ਤੁਹਾਡਾ ਧਰਮ ਤੁਹਾਡਾ ਸਾਹਿਤ ਤੁਹਾਡੇ ਕਿੱਸੇ ਕਹਾਣੀਆਂ ਗੀਤ ਸੰਗੀਤ ਤੁਹਾਡੀ ਪਛਾਣ ਤੁਹਾਡੀ ਬੋਲੀ ਨਾਲ ਸੋ ਪੰਜਾਬੀਓ ਇਹਨਾਂ ਬਾਈਆਂ ਨੂੰ ਅਪੀਲ ਕੀਤੀ ਜੇ ਵੀ ਤੁਹਾਡੇ ਸਕੂਲਾਂ ਚ ਤਾਂ ਬੋਲੀ ਨਹੀਂ ਪੜਾਈ ਜਾਂਦੀ ਪਰ ਤੁਸੀਂ ਘੱਟੋ-ਘੱਟ ਇਹ ਅਭਰਾਲਾ ਕਰੋ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜਿਹੜੇ ਗ੍ਰੰਥੀ ਹੁੰਦੇ ਆ ਪਾਠ ਪੜ੍ਹਦੇ ਆ ਜਾਂ ਕੀਰਤਨ ਕਰਨ ਵਾਲੇ ਸਿੰਘ ਨੇ ਜੀਤਨੀਆ ਸਿੰਘ ਆ ਉਹਨਾਂ ਕੋਲੇ ਆਪਣੇ ਜਵਾਕਾਂ ਦੀਆਂ ਕਲਾਸਾਂ ਜ਼ਰੂਰ ਲਵਾਓ ਕੱਲੀ ਪੰਜਾਬੀ ਦੀ ਖਾਤਰ ਇਹ ਬਾਈ ਸਹਿਮਤ ਵੀ ਹੋਏ ਆ ਵੀ ਬਿਲਕੁਲ ਅਸੀਂ ਇਹ ਗੱਲ ਤੇ ਜਾ ਕੇ ਅਮਲ ਕਰਾਂਗੇ ਸੋ ਨੂੰ ਹੀ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਬਾਹਰਲੇ ਸੁਪਿਆਂ ਦੇ ਬੈਠੇ ਆ ਬਾਈ ਇਹ ਗੱਲ ਤੇ ਮੇਰੀ ਤੇ ਗੌਰ ਕਰਿਓ ਇਹ ਬਹੁਤ ਜ਼ਰੂਰੀ ਆ ਬੋਲੀ ਦੀ ਮਹੱਤਤਾ ਬਹੁਤ ਜ਼ਰੂਰੀ ਆ ਕਿਸੇ ਕਾਮ ਲਈ ਇਸ ਕਰਕੇ ਮੇਰਾ ਸਭ ਤੋਂ ਵੱਧ ਜੋਰ ਬੋਲੀ ਤੇ ਲੱਗਿਆ ਹੋਇਆ ਰੰਗ ਵੀ ਮਾਰੇ ਬੋਰਡਾਂ ਦੇ ਸਕੂਲਾਂ 'ਚ ਵੀ ਗਿਆ ਪਰਚੇ ਪਾਏ ਜੇਲ੍ਹ ਵੀ ਕੱਟੀ ਮੈਂ ਕਮਲਾ ਨਹੀਂ ਮੈਂ ਲੜਦਾ ਫਿਰਦਾ ਬੋਲੀ ਬੋਲੀ ਕੂਕਦਾ ਫਿਰਦਾ ਬੋਲੀ ਬਹੁਤ ਵੱਡੀ ਚੀਜ਼ ਐ ਕਿਸੇ ਕਾਮਲੇ ਜੇ ਤੁਸੀਂ ਬਾਹਰ ਜਾਂਦੇ ਹੋ ਕਿਸੇ ਯੂਰਪ 'ਚ ਜਾਂਦੇ ਆ ਉਹਨਾਂ ਮੁਲਕਾਂ ਦੀ ਆਪਣੀ ਬੋਲੀ ਆ ਚੀਨ ਦੀ ਆਪਣੀ ਬੋਲੀ ਆ ਜਾਪਾਨੀਆਂ ਦੀ ਆਪਣੀ ਬੋਲੀ ਐ ਜਰਮਨੀਆਂ ਦੀ ਆਪਣੀ ਬੋਲੀ ਐ ਉਹ ਕਦੇ ਵੀ ਬੋਲੀ ਦੇ ਨਾਲ ਆਪਣੀ ਮਾਂ ਬੋਲੀ ਨਾਲ ਸਮਝੌਤਾ ਨਹੀਂ ਕਰਦੇ ਆ ਦੱਖਣ ਵਾਲੇ ਦੇਖ ਲਓ ਤਾਮਲ ਵਾਲੇ ਦੇਖ ਲਓ ਆਮੜੇ ਲੋਕ ਨੇ ਕੰਨਰ ਲੋਕ ਦੇਖ ਲੋ ਬੰਗਾਲੀ ਦੇਖ ਲੋ ਗਿਰਾਤੀ ਮਰਾਠੇ ਆਪਣੀ ਬੋਲੀ ਨਾਲ ਸੰਤਾਨ ਨਹੀਂ ਕਰਦੇ ਪਰ ਪੰਜਾਬੀਓ ਅਸੀਂ ਪੈਸਾ ਬਹੁਤ ਕਮਾ ਲਿਆ ਬਾਹਰ ਦੇ ਸੂਬਿਆਂ ਦੀ ਬਾਗ ਗਈ ਵੱਡੀਆਂ-ਵੱਡੀਆਂ ਟ੍ਰਾਂਸਪੋਰਟਾਂ ਖੜੀਆਂ ਕਰ ਲਈਆਂ ਵੱਡੀਆਂ-ਵੱਡੀਆਂ ਕੋਠੀਆਂ ਖੜੀਆਂ ਕਰ ਲਈਆਂ ਬਹੁਤ ਜ਼ਿਆਦਾ ਦਾ ਜੋੜ ਲੀਆਂ ਪਰ ਆਪਣੇ ਅਸਲ ਅਸੂਲ ਨਾਲੋਂ ਆਪਣੇ ਜਿਹੜੀ ਸੋਡੇ ਮੂਲ ਆ ਉਹ ਟੁੱਟ ਗਏ ਆ ਆਪਣੀ ਬੋਲੀ ਉਹ ਟੁੱਟ ਗਏ ਆ ਬੋਲੀ ਨਾਲ ਟੁੱਟ ਕੇ ਪੱਲੇ ਕੱਖ ਨਹੀਂ ਰਹਿਣਾ ਨਾ ਸੋਡੀਆਂ ਜ਼ਮੀਨਾਂ ਜਾਇਦਾਦਾਂ ਇਹ ਮਹਿਲ ਮਾੜੀਆਂ ਇਹ ਮਿੱਟੀ ਦੀ ਢੇਰੀ ਆ ਬਈ ਖਾਕ ਆ ਇਹ ਸਵਾਹ ਸਾਰੀਆਂ ਤੁਹਾਡੇ ਦੀ ਤੁਹਾਡੀ ਬੋਲੀ ਨਾ ਜਾਂਦੀ ਰਹੀ ਬੋਲੀ ਊੜੇ ਆੜੇ ਨਾ ਆਏ ਤਾਂ ਗਰਵਾਣੀ ਕਿੱਥੋਂ ਪੜਨਗੇ ਗਰਵਾਣੀ ਨਹੀਂ ਪੜਨਗੇ ਨਾ ਧਰਮ ਨਾਲ ਜੁੜਨਾ ਇਤਿਹਾਸ ਨਾਲ ਜੁੜਨਾ ਨਾ ਪਛਾਣ ਬਣੇ ਕੋਈ ਆਪਾਂ ਕਹਿੰਦੇ ਅਸੀਂ ਪੰਜਾਬੀ ਆ ਬੋਲੀ ਸਾਡੀ ਪਛਾਣ ਸੋ ਮੇਰਾ ਵੀਰ ਤੁਹਾਨੂੰ ਹੱਥ ਬੰਨ ਕੇ ਮੇਰੀ ਬੇਨਤੀ ਆ ਮੈਂ ਪਿੱਛੇ ਜੇ ਕਲਕੱਤੇ ਵੀ ਜਾ ਕੇ ਆਇਆ ਤੇ ਵੀ ਪੰਜਾਬੀਆਂ ਨੂੰ ਬੇਨਤੀ ਕਰਕੇ ਆਇਆ ਮੈਂ ਦੱਖਣ ਚ ਜਾ ਕੇ ਆਇਆ ਕਰਨਾਟਕਾ ਤਾਮਲੜ ਉੱਥੇ ਬੇਨਤੀ ਕਰਕੇ ਆਇਆ ਮੈਂ ਰਾਜਸਥਾਨ ਵੀ ਜਾਣਾ ਬੇਨਤੀ ਕਰਦਾ ਹਰਿਆਣਾ ਜੀ ਵੀ ਮੈਂ ਜਾਣਾ ਰਹਿੰਦਾ ਬੇਨਤੀ ਕਰਦਾ ਪਰ ਜਿੱਥੇ ਜਿੱਥੇ ਮੈਂ ਨਹੀਂ ਕਦੇ ਗਿਆ ਜਾਂ ਮੇਰੀ ਗੱਲਬਾਤ ਨਹੀਂ ਹੋਈ ਉਹਨਾਂ ਭਰਾਵਾਂ ਨੂੰ ਉਹਨਾਂ ਭੈਣਾਂ ਨੂੰ ਮਾਮਾ ਨੂੰ ਮੇਰੀ اپੀਲ ਹੈ ਜਿਹੜੀਆਂ ਵੱਖ-ਵੱਖ ਸੂਬਿਆਂ 'ਚ ਆਪਾਂ ਬੈਠੇ ਆ ਕਿ ਆਪਣੇ ਬੱਚਿਆਂ ਨੂੰ ਜਿਵੇਂ ਮਰਜ਼ੀ ਕਰਕੇ ਆਪਣਾ ਸਮੇਂ ਜੋ ਸਮਾਂ ਕੱਢ ਕੇ ਜੋ ਮਰਜ਼ੀ ਤੁਹਾਡਾ ਨੁਕਸਾਨ ਹੁੰਦਾ ਕੰਮਕਾਰ ਦਾ ਪਰ ਬੋਲੀ ਨਾਲ ਦੂਰ ਨਾ ਹੋਣ ਦਿਓ ਕੰਮਕਾਰ ਦਾ ਕਾਟਾ ਪੂਰਾ ਹੋ ਜੂਗਾ ਇਨਸਾਨ ਦਾ ਖੱਪਾ ਪੂਰਿਆ ਜਾਣਾ ਜੇ ਬੋਲੀ ਮਰ ਗਈ ਇੱਕ ਵਾਰੀ ਇਹ ਮੁੜ ਕੇ ਕਿਸੇ ਵੀ ਰੂਪ ਦੇ ਵਿੱਚ ਆਪਣੇ ਕੋਲੇ ਆਉਣੀ ਨਹੀਂ ਨਾ ਅਰਬੀ ਨਾ ਖਰਬੀ ਇਹਦੀ ਕੋਈ ਕੀਮਤੀ ਹੈ ਨਹੀਂ ਨਫੇ ਇਨਸਾਨ ਜ਼ਿੰਦਗੀ 'ਚ ਬਹੁਤ ਚੱਲਦੇ ਰਹਿੰਦੇ ਆ ਪੈਸਾ ਹੱਥਾਂ ਦੀ ਮੈਲ ਆਉਂਦਾ ਜਾਂਦਾ ਰਹਿੰਦਾ ਪਰ ਸੋਡੀ ਬੋਲੀ ਨੇ ਇੱਕ ਵਾਰੀ ਚਲੀ ਗਈ ਮੁੜ ਕੇ ਵਾਪਸ ਨਹੀਂ ਆਣੀ ਤੁਹਾਨੂੰ ਹੱਥੋਂ ਤੋਂ ਅਪੀਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਰਾਹੀਂ ਜਾਂ ਜਿਵੇਂ ਵੀ ਮਰਜ਼ੀ ਤੁਸੀਂ ਜੋੜ ਸਕਦੇ ਹੋ ਆਪਣੇ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜਿਓ ਮਾਂ ਬੋਲੀ ਪੰਜਾਬੀ ਜਿੱਦਾਂ ਜੈਕਾਰਾ ਵਾਹਿਗੁਰੂ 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 ਖਾਲਸਾ ਵਾਹਿਗੁਰੂ